ਇਸ ਚੱਕਰ 'ਚ ਨਾ ਪੈਣਾ ਰੋਜ਼ ਜਿਸ ਘਰ ਦੇ ਵਿੱਚ ਤੁਸੀਂ ਚੱਲ ਜਾਂਦੇ ਹੋ, ਇਹ ਪੜਾਅ ਹੈ। ਪਰਿਵਾਰ ਮਿਲ ਗਿਆ, ਪੜਾਅ ਹੈ। ਧਨ ਸੰਪਦਾ ਮਿਲ ਗਈ ਹੈ, ਪੜਾਅ ਹੈ। ਮਿੱਤਰ ਦੋਸਤ ਮਿਲ ਗਏ ਨੇ, ਪੜਾਅ ਹੈ। ਇਹ ਤੇ ਰਸਤੇ ਦੇ ਪੜਾਅ ਨੇ। ਜਿੰਨੇ ਚਿਰ ਤੱਕ ਪਰਮਾਤਮਾ ਨਾ ਮਿਲੇ, ਘਰ ਨਹੀਂ ਮਿਲਿਆ। ਉਹ ਨਿਹਚਲ ਹੈ, ਬਾਕੀ ਤੇ ਸਭ ਚਲਾਇਮਾਨ ਹੈ। ਜਿਹਨੂੰ ਅਸੀਂ ਘਰ ਕਹਿੰਦੇ ਹਾਂ, ਸਾਥੋਂ ਪਹਿਲੇ ਉੱਥੇ ਸ਼ਾਇਦ ਕੋਈ ਹੋਰ ਸੀ। ਬਾਬਾ ਫਰੀਦ ਕਹਿੰਦੇ ਨੇ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਜਿੱਥੇ ਮੈਂ ਬੈਠਾ, ਪਤਾ ਨਹੀਂ ਪਹਿਲੇ ਕਿਤਨੇ ਬੈਠ ਗਏ ਨੇ, ਹੋਰ ਮੈਥੋਂ ਬਾਅਦ ਕਿਤਨੇ ਬੈਠਣਗੇ। ਹੁਣ ਤੇ ਵਿਗਿਆਨ ਵੀ ਐਸਾ ਕਹਿਣ ਲੱਗ ਪਿਆ, ਜਿੱਥੇ ਅਸੀਂ ਬੈਠੇ ਹਾਂ, ਘੱਟ ਤੋਂ ਘੱਟ ਸੌ ਬੰਦਿਆਂ ਦੀ ਖਾਕ ਰਾਖ ਉੱਥੇ ਹੋਣੀ ਚਾਹੀਦੀ, ਇੰਜ ਕਹਿੰਦੇ ਨੇ। ਅਰਬਾਂ ਖਰਬਾਂ ਮਨੁੱਖ ਹੋ ਗੁਜ਼ਰੇ ਨੇ, ਮਿਟ ਗਏ ਨੇ। ਉਹ ਬੜੇ ਬੜੇ ਮਹਾਨ ਮਿਟ ਗਏ ਨੇ। ਇੱਕ ਆਲਮ ਕਹਿੰਦਾ ਹੈ, ਮਿਟੇ ਜ਼ਿੰਦਗੀ ਕੇ ਨਿਸ਼ਾਂ ਕੈਸੇ ਕੈਸੇ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਇਹ ਜ਼ਮੀਨ ਪਤਾ ਨਹੀਂ ਕਿਤਨੇ ਆਸਮਾਨ ਆਪਣੇ ਵਿੱਚ ਦਫਨ ਕਰੀ ਬੈਠੀ ਹੈ।